ਫਿਰ ਫੋਨ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਪ੍ਰਧਾਨ ਦੇ ਮੁੰਡੇ ਦਾ ਕੱਲ੍ਹ ਵਿਆਹ ਹੋਇਆ ਤਾਂ ਅੱਜ ਪਾਰਟੀ ਰੱਖੀ ਵੇ ਉਹਨੇ, ਨੇੜੇ ਹੀ ਪੈਲਸ ਕਰਿਆ ਵਾ। ਇਹ ਹੋ ਗਏ ਤਿਆਰ, ਚੱਲਦੇ ਆ ਉੱਥੇ ਨੂੰ। ਮਿਲੋ ਜੀ ਇੱਧਰ ਦਲਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਜੀ। ਰਹਿਮਤ ਵੀ ਚੱਲਿਆ ਜੀ ਨਾਲ। ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਲਓ ਜੀ, ਮਲਕੀਤ ਚਾਚਾ ਥੋੜਾ ਲੇਟ ਹੋ ਗਿਆ, ਉਹਨੂੰ ਉਡੀਕਦੇ ਆ ਖੜੇ। ਚੱਕ ਮੋਟਰਸਾਈਕਲ ਲਏ ਯਾਰ, ਪਰ ਨੇੜੇ ਦੇ ਪੈਸੇ ਦਾ ਫਾਇਦਾ ਵੀ ਹੈ।
ਆ ਲੈ ਹੈਗਾ ਯਾਰ, ਚੌਥਾ ਗੇਅਰ ਪੈਣਾ ਪੈਲਸ ਆ ਜਾਣਾ।
ਆਹ ਕਿਲੋਮੀਟਰ ਉੱਪਰ ਹੈ ਵੀ, ਆਹ ਕਿਲੋਮੀਟਰ ਉੱਪਰ।
ਹੋਰ ਕਿਆ, ਇਹ ਤਾਂ ਸਾਨੂੰ ਪਤਾ ਹੁੰਦਾ ਸੀ ਸਵੇਰੇ ਤੁਰ ਕੇ ਲੰਘ ਜਾਣਾ ਤਾ ਹੈ।
ਹਾਂ, ਇਹ ਤਾਂ ਹੈ।
ਨੇੜੇ ਚੀਜ਼, ਨੇੜੇ ਚੀਜ਼ ਦਾ ਹੀ ਫਾਇਦਾ।
ਮੈਂ ਕਹਿੰਦਾ ਹੁਣ ਵੀ ਤੁਰ ਕੇ ਚੱਲੀਏ। ਹੂੰ ਲਓ ਜੀ, ਆਪਾਂ ਹੀ ਮੋਟਰਸਾਈਕਲ ਚੱਕ ਲਿਆ ਆਪਣੇ ਵਾਲਾ।
ਆਪਣੀ ਚੀਜ਼ ਦਾ ਐ ਆ ਬਈ ਜਾਂ ਮਰਜੀ।
ਹਾਂ, ਜਾਂ ਮਰਜ਼ੀ ਆਪਣਾ ਉੱਥੇ ਆ ਜਾ, ਜਾਂ ਮਰਜ਼ੀ ਜਾ।
ਅਹ
ਟਾਈਮ ਹੋ ਗਿਆ ਜੀ ਗਿਆਰਾਂ ਵਜੇ ਦਾ।
ਗਿਆ ਸ਼ੁਰੂ ਕਰ ਕਿਆ ਤੇ ਕਿਆ ਪਤਾ ਕੁਛ।
ਉਹ ਤਾਂ ਕੋਈ ਚੱਕਰ ਨਹੀਂ ਯਾਰ, ਘਰ ਦਾ ਹੀ ਪ੍ਰੋਗਰਾਮ ਕਰੇ, ਉੱਪਰ ਆਏ ਜਾ ਕੇ ਬੈਠਦੇ। ਉਰੇ ਵੀ ਕਿਹਾ ਵਿਹਲੇ ਬੈਠੇ ਆ ਸਵੇਰ ਦੇ, ਕਿਆ ਖੂਹ ਪੱਟੇ ਆ ਫੇਰ।
ਆਹੋ, ਨਾਲੇ ਜੇ ਇਹੋ ਜਿਹਾ ਕੰਮ ਹੋਵੇ ਕੰਮ ਵੀ ਨਹੀਂ ਹੁੰਦਾ।
ਹਾਂ ਹਾਂ,
ਹੋਰ ਹੂੰ
ਬਹੁਤ ਵਧੀਆ। ਬਾਕੀ ਬੰਦਾ ਗਿਆ ਕੋਈ ਹਰੇ ਲਿਖਿਆ ਕੋਈ ਨਹੀਂ?
ਇੱਧਰ ਤੇ ਆਪਾਂ ਤਾਂ ਆਖਰੀ ਸਟੇਜ 'ਚ ਆ, ਇੱਧਰ ਤਾਂ ਸਾਰਾ ਪਿੰਡ ਆ, ਇੱਧਰ ਨੂੰ ਲੰਘ ਜਾਣਾ ਉਹਨਾਂ ਨੇ।
ਅੱਛਾ। ਹਾਂ, ਲਓ ਜੀ, ਪ੍ਰਧਾਨ ਦਾ ਘਰ ਹੈ ਪਿੰਡ ਤੇ ਚੜ੍ਹਦੀ ਕਿੰਨੀ, ਸਾਡਾ ਇੱਧਰ ਪਿੰਡ ਦੇ ਛਿਪਦੀ ਕਿੰਨੀ।
ਖੁੰਝੇ 'ਚ ਆ ਬਾਈ ਅਸੀਂ, ਪ- ਸਾਡੇ ਪਿੰਡ ਦੇ ਪੰਜ ਖੁੰਝੇ ਆ, ਅਸੀਂ ਪੰਜਵੇਂ ਖੁੰਝੇ 'ਚ ਆ।
ਹਾਂ, ਪੰਜ ਹੁੰਦੇ, ਚਾਰ ਹੁੰਦੇ ਆ।
ਸਾਡੇ ਪਿੰਡ ਪੰਜ ਆ, ਦੇਖ ਲਈ ਮੈਪ 'ਚ।
ਹਾਂ, ਆਪਣੇ ਪਿੰਡ ਪੰਜ ਬਣੇ ਹੋਏ ਆ। ਥੋੜ੍ਹਾ ਜਿਹਾ ਇੱਕ ਪਾਸੇ ਤਕਾਉਣਾ ਜਾ ਹੈਂ।
ਹਾਂ,
ਲਓ ਜੀ, ਪਤਾ ਮਿਲ ਗਈ ਚਾਚੇ ਨੂੰ ਪਰਚੀ ਆ ਗਈ, ਇਹਨੂੰ ਪਰਚੀ ਆ ਗਈ।
ਖੁਸ਼
ਉਹ ਟਰਾਲੀ ਭਰੀ ਖੜੀ ਚਾਚੇ ਦੀ ਗੰਨੇ ਦੀ। ਲਓ ਜੀ ਪਰਚੀ ਜਾ ਲੈ ਜਾ ਮੇਲੇ ਨੂੰ, ਤੂੰ ਵਿਆਹ ਜਾਣ ਨੂੰ ਰਹਿਣ ਦੇ। ਪਹਿਲਾਂ ਤਾਂ ਮਿਲੋ ਜੀ,
ਅੱਗੇ ਸਾਲਾ ਵਿਆਹ ਹੈ ਇੱਕ ਪਿੰਡ 'ਚ, ਉਹ ਵੀ ਨਾ ਖਾਈਏ ਹੁਣ।
ਪਹਿਲਾਂ ਮਿਲੋ ਜੀ ਇੱਧਰ
ਕੜੀ ਰਹਿਣ ਦੇ ਆ।
ਆ ਗਈ ਤੀ ਮੇਰਾ ਆਪੇ ਗੰਨਾ ਖੜ ਕੇ ਹੁਣ ਵਿਆਹ ਤਾਂ ਖਾ ਲਈਏ, ਹੁਣ ਪ੍ਰਧਾਨ ਦੇ ਜਾ ਆਈਏ।
ਚਾਚੇ ਨੂੰ। ਬੁਲਾ ਬੁਲਾ, ਸਤਿ ਸ੍ਰੀ ਅਕਾਲ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਹਾਂ,
ਪ੍ਰਧਾਨ ਦੇ ਨੇ ਕੱਲ ਦੇ ਉਹ ਕਰਿਆ ਪਿਆ
ਹੈ ਵੀ।
ਤਾਂ ਹੋਇਆ।
ਸਟੇਟ ਸਮਾਂ ਖਾਰੂ ਵੱਡਾ ਪਿਆ।
ਲਿਓ ਬਾਈ, ਦੱਸਿਓ ਕਿਹਨੇ ਕਿਹਨੇ ਸਟੇਟਸ ਦੇਖ ਲਿਆ ਚਾਚੇ ਦਾ।
ਹਾਂ, ਚਾਚੇ ਨੇ ਭਾਈ ਲਾਇਆ ਸਟੇਟਸ ਹੈ ਵੀ।
ਹਾਂ
ਗਾਹ ਪ੍ਰਧਾਨ ਨੇ ਵੀ ਚੱਕ ਕੇ ਉਹੀ ਲਾਤਾ।
ਹਾਂ,
ਕੱਲ ਬੰਦ ਹੋਣੀ ਚ
ਪਰਸੋਂ
ਹੂੰ ਆ ਸੀਟ ਤੇਰੀ ਸਾਫ਼ ਹੈ ਕਿ ਲਿਬੜੀ ਵੀ ਇੰਨੀ?
ਹੂੰ ਅੱਜ ਫੇਰ ਲਾਂਦੇ ਪ੍ਰਧਾਨ
ਉਹ ਇੱਕਣਾ ਹੀ
ਕਿਤੇ
ਵਾਲੀ ਲੈਣ ਅੱਜ।
ਆ।
ਚਾਚੇ ਦਾ ਸੂਟ ਨਾ ਖਰਾਬ ਕਰ ਦੀ
ਉਹ
ਹਾਂ ਓਏ,
ਚਿੱਟਾ।
ਨਹੀਂ, ਸਾਫ ਆ,
ਹਾਂ,
ਅੱਜ ਪ੍ਰਧਾਨ ਵਾਲੀ ਚੱਲਣ ਦੇ ਓਏ,
ਜਾਲੀ ਦੇ ਵਿੱਚ ਆ।
ਅੱਜ ਫੇਰ ਲਾ ਦੇ ਸਟੇਟਸ ਉਹੀ।
ਪ੍ਰਧਾਨ ਵਾਲੀ ਲਾ ਲੈਣਾ ਹੁਣ ਮੈਂ ਫੇਰ।
ਲੈ ਦਿਖਾ ਦੇ ਨਾਲ ਮਾੜਾ ਜਿਹਾ।
ਹਾਂ, ਨਾਲੇ ਸਟੇਟਸ ਦਿਖਾ ਮਾੜਾ ਜਿਹਾ ਕਿਹੜਾ ਏ।
ਹੂੰ ਹਟ ਜਾ, ਹੁਣ ਮੈਨੂੰ ਕੱਢਣ ਦੇ।
ਹਾਂ, ਨਾ ਪਹਿਲਾਂ ਕੱਢ ਕੇ ਮੈਨੂੰ ਦਿਖਾਈ, ਪਹਿਲਾਂ ਫੋਨ 'ਚ ਦਿਖਾਈਏ।
ਹੂੰ
ਹੂੰ, ਆਹ ਸਟੇਟਸ ਜੀ ਲਾਇਆ ਵਾ ਤਾਂ ਚਾਚੇ ਨੇ ਕੱਲ।
ਪ੍ਰਧਾਨ ਨੇ ਵੀ ਚੱਕ ਕੇ ਟੋਕਤਾ ਫਿਰ ਆ ਬਈ।
ਭੇਜਿਆ ਤੁਸੀਂ ਆਲਾ ਲਾਵਾ ਤੇਰੀ ਗੜੀ ਜੀ ਕਾਪੀ ਲੈਣਾ ਜਾਣਾ।
ਬੰਦ ਕਰੋ ਗੋਭੀ ਜੀ, ਮੁਰਗਾ ਆ ਰਿਹਾ ਵੀਹ ਕਿਲੋ, ਬੰਦ ਕਰੋ। ਉਹ ਜਦ ਤੁਹਾਨੂੰ ਐ ਪਤਾ ਵਿਆਹ ਕੀ ਜੇ ਪ੍ਰਧਾਨ ਕੇ ਘਰੇ ਆ।
ਮੰਨਦਾ ਨਹੀਂ, ਸਿੱਧੇ ਕੋਣਾ ਬੋਲਦਾ।
ਲਓ ਜੀ, ਆਹ ਸਟੇਟਸ ਲਾਵਾਂਗੇ।
ਹਾਂ,
ਮਿਲੋ ਜੀ ਇਹਦੇ ਮਾਸੜ ਨੂੰ।
ਜਾਣਾ ਨਹੀਂ, ਉਹ ਚੱਲ ਚੱਲੀ ਹੈ।
ਜਾਣਾ ਜਾਣਾ, ਤਿਆਰ ਤਾਂ ਹੋ ਜਾਵਾਂ।
ਆ ਜਾ ਬੇ, ਕਿਹੜਾ ਦੂਰ ਆ, ਕਿਹੜਾ ਦੂਰ ਆ, ਨੇੜੇ ਹੀ ਆ।
ਤਿਆਰ ਹੀ ਆ, ਤਿਆਰ ਹੋਣ ਨੂੰ ਗਿਆ ਹੁਣ। ਹੋ ਹੋਰ ਕਿਆ, ਹੁਣ ਤਿਆਰ ਹੋਣ ਨੂੰ
ਇਹ ਗੱਡੀ ਆ ਗਈ। ਚੱਲਦੇ, ਗੱਡੀ ਤਾਂ ਮੈਂ ਕੱਢ ਲਿਆਉਂਦਾ।
ਹੈ ਬਈ। ਇੰਨਾ ਕੁ ਤਿਆਰ ਹੋਏ ਵੇ ਹੁੰਦੇ ਆ, ਇੰਨੇ ਕੁ ਤਿਆਰ ਹੋਏ ਵੇ ਹੁੰਦੇ।
ਹਾਂ, ਸੈਂਟਰ ਦਾ ਲਾਉਣਾ। ਜਾ ਫਿਰ, ਚੱਲ ਖੜਨਾ।
ਇਹ ਸੈਂਟ ਲਾਇਆ ਫਿਰ।
ਸੈਂਟਰ ਦੀ ਸੀਸੀ ਚੱਕ ਲਈ।
ਲਓ ਜੀ, ਮਾਸੜ ਵੀ ਗਿਆ ਤਿਆਰ ਹੋਣ। ਲਓ ਜੀ, ਮਿਲੋ ਵੀ ਇਹਦੇ ਜੈਲੇ ਨੂੰ ਵੀ, ਵੀ ਹੋ ਗਿਆ ਤਿਆਰ। ਚਲੋ ਵੀ ਚਲੀਏ ਹੁਣ, ਚਲੋ ਵੀ ਬੈਠੋ।
ਚੱਲ ਭਾਈ, ਜਾਣ ਦੇ ਭੈਣ।
ਉਹ ਆਹ ਦੇਖੀ ਤਾਂ ਮੇਰਾ ਮੈਸੇਜ ਆ।
ਲਓ, ਪ੍ਰਧਾਨ ਦੇ ਵਿਆਹ ਤੇ ਜਾ ਕੇ ਮੁੜੇ ਤੇ ਜੀ, ਫਿਰ ਪਿੱਛੇ ਦੇ ਟੱਪੇ ਨੇ ਟਰਾਲੀ ਭਰ ਕੇ ਖੜਾਤੀ ਤੀ। ਬਸ ਹੁਣ ਮੇਲੇ ਨੂੰ ਜਾਉਂਗੇ। ਹਸਵੀਰ ਨੇ ਵੀ ਆ ਗਏ ਮਿਲ ਵਿਆਹ ਤੇ, ਪੰਮਾ ਵੀ ਆ ਗਿਆ, ਉਹਨਾਂ ਨੇ ਵੀ ਜਾਣਾ ਹੈ। ਬਾਕੀ ਦੇਖਦੇ ਹਾਂ ਮੇਲੇ ਜਾ ਕੇ ਫਿਰ। ਉਹ ਖੇਤ ਬੰਦੇ ਘੜੀ ਆ ਜਾ, ਜਿਹੜਾ ਆਪਣੇ ਟੋਬੇ ਕੋਲ ਹੈ, ਘਰ ਦੇ ਕੋਲੇ ਘਰ ਹੈ ਆਪਣਾ, ਘਰ ਦੇ ਕੋਲੇ ਗੰਨਾ ਏ ਆ, ਬਰਸੀਨ ਹੈ ਤੇ ਆਹ ਗੰਨਾ ਇੱਧਰ ਤੇਰਾ ਭੈਣੀ ਪਿੰਡ ਨੂੰ ਲੱਗ ਜਾਂਦਾ ਆਪਣਾ ਖੇਤ ਜਾ ਕੇ, ਖੇਤਾਂ ਵਿੱਚ ਮਕਾਨ ਹੈ ਆਪਣਾ। ਤੇ ਪਾਪੇ ਨੇ ਲੱਦ ਕੇ ਕਢਾਤੀ ਪਿੱਛੇ ਤੇ ਫਿਰ ਹੁਣ ਲੈ ਕੇ ਜਾਂਦੇ ਆ ਤੇ ਬਾਕੀ ਮੇਲੇ ਜਾ ਕੇ। ਲਓ ਜੀ, ਹਸਵੀਰ ਦੀ ਵੀ ਆਹ ਭਰੀ ਖੜੀ ਹੈ, ਇਹ ਵੀ ਆਊਗਾ ਹੁਣ ਟਰੈਕਟਰ ਲੈ ਕੇ। ਪੰਮੇ ਨੂੰ ਕਹਿੰਦਾ ਵੀ ਤੂੰ ਤੁਰ ਪੈ। ਲਓ ਜੀ, ਆ ਗਿਆ ਹਸਵੀਰ ਵੀ ਟਰੈਕਟਰ ਲੈ ਕੇ। ਮੈਂ ਪੰਮਾ ਤੁਰਨ ਲੱਗਿਆ, ਇਹਨੇ ਵੀ ਤੁਰ ਪੈਣਾ, ਮੈਂ ਵੀ ਮਗਰ ਤੁਰ ਪੈਣਾ ਫਿਰ। ਲਓ ਜੀ, ਸਰਾਣੇ ਪਹੁੰਚ ਗਏ। ਉਹ ਮੂਹਰੇ ਪੰਮਾ ਜਾਂਦਾ ਏ, ਪੰਮੇ ਦੇ ਮੂਹਰੇ ਹੱਥ ਵੀਰ ਜਾਂਦਾ। ਇੰਨਾ ਕੁ ਫਰਕ ਰੱਖਿਆ ਵਾ ਵਿਚਾਲੇ। ਆਏ ਵੀ ਜਮੇ ਆਰਾਮ ਨਾਲ ਜਾ ਰਹੇ ਆ ਪੰਦਰਾਂ ਸੌ ਚੱਕਰਾਂ ਬਾਰੇ। ਐਂ ਵੀ ਇਕੱਲਾ ਬੰਦਾ ਹੁੰਦਾ ਆਪਣਾ ਦੱਬੀ ਜਾਈ ਜਾਂਦਾ ਏ, ਵੀ ਜਦੋਂ ਸਾਥ ਹੁੰਦਾ ਗੱਲ ਉਹਨਾਂ ਦੇ ਨਾਲੇ ਜਾਣਾ ਪੈਂਦਾ ਏ। ਚਲੋ ਕੋਈ ਨਹੀਂ, ਭਜਾ ਕੇ ਵੀ ਕੋਈ ਫਾਇਦਾ ਨਹੀਂ ਹੈਗਾ ਵੈਸੇ, ਪੰਜ ਸੱਤ ਮਿੰਟ ਦਾ ਹੀ ਫਰਕ ਪੈਂਦਾ ਹੁੰਦਾ। ਚਲੋ ਜਾ ਰਹੇ ਹਾਂ ਆਰਾਮ ਗਲੇ, ਦੇਖਦੇ ਹਾਂ ਬਾਕੀ ਅੱਗੇ ਜਾ ਕੇ।
ਲਓ ਜੀ, ਪਹੁੰਚ ਗਏ ਤੇ ਮਿੱਲ 'ਚ। ਆਹ ਹਸਵੀਰ ਵਾਲਾ ਖੜਾਤਾ ਤੇ ਹਨੇਰਾ ਹੋ ਗਿਆ ਥੋੜਾ ਜਿਹਾ। ਇੱਧਰ ਪੰਮੇ ਵਾਲਾ ਖੜਾਤਾ ਤੇ ਗੈਲੀ ਆ ਮੇਰੇ ਵਾਲਾ ਖੜ ਗਿਆ। ਲਓ ਜੀ, ਹਸਵੀਰ ਹੈਗਾ ਉਰੇ ਹੁਣ, ਕਹਿੰਦਾ ਮੈਂ ਸਾਰ ਲੈਣਾ। ਤੇ ਅਸੀਂ ਮੈਂ ਤੇ ਪੰਮਾ ਹੁਣ ਚੱਲੇ ਘਰ ਨੂੰ। ਉਹ ਫਿਰ ਘਰ ਤੇ ਫਿਰ ਕੱਲ੍ਹ ਨੂੰ ਆਉਂਗੇ। ਪਰਚੇ ਇਹਨੂੰ ਦੇ ਜਾਣੀ ਆ ਹਰਸ਼ਵੀਰ ਨੂੰ, ਵੀ ਜੇ ਬਾਈ ਚਾਂਸ ਨੰਬਰ ਨੰਬਰ ਵੀ ਆ ਗਿਆ ਤਾਂ ਹਰਸ਼ਵੀਰ ਫਿਰ ਗਾਹਾਂ ਅੰਡਾ ਕਰਵਾ ਦੂਗਾ। ਚਲੋ ਮਿਲਦੇ ਆ ਹੁਣ ਫਿਰ ਪੰਮੇ ਨਾਲ ਨੂੰ, ਪਰਚੀਆਂ ਫੜਨ ਗਏ ਆ ਉਹ। ਦੇਖਦੇ ਹਾਂ ਬਾਕੀ ਜੇ ਕੋਈ ਸਾਧਨ ਮਿਲ ਗਿਆ ਉਰੇ ਤੇ ਜਾਣ ਨੂੰ। ਲਓ ਜੀ, ਸਾਰੀਆਂ ਲਾਈਨਾਂ ਇੱਧਰ ਭਰੀਆਂ ਵੀਆਂ ਏ ਉਹ ਪਰੇ ਤੱਕ। ਆਹ ਲਾਈਨ ਨਹੀਂ ਭਰੀ ਇੱਧਰ ਵਾਲੀ ਵੀ, ਆਹ ਲਾਈਨ ਮੈਂ ਲਾ ਤੇ ਡਬਲ ਵਾਲੀ ਚ, ਆਹ ਲਾਈਨ ਖਾਲੀ ਇੱਕ ਹਾਲੇ। ਚਲੋ ਦੇਖਦੇ ਹਾਂ ਬਾਕੀ, ਪਰਚੀ ਫੜ ਲਈ ਜਾ ਕੇ ਹੁਣ। ਲਓ ਜੀ, ਬਹੁਤ ਟਰਾਲੀਆਂ ਆ ਗਈਆਂ, ਘਰ ਜਾਣਾ ਛੇਤੀ। ਉਹ ਐ ਟਾਈਮ ਤਾਂ ਬਹੁਤ ਟਰਾਲੀ ਪੈਂਦੀ ਹੈ।
ਬਹੁਤ
ਮਿਲੋ ਜੀ ਇੱਧਰ ਪੰਮੇ ਨੂੰ। ਹੋਰ ਪੰਮੇ, ਆ ਦੇਖ ਲੈ ਢੱਠੇ, ਇਹ ਵੀ ਸੜਕਾਂ ਪਰੇ ਘੁੰਮਦੇ ਆ ਰਾਤ ਨੂੰ, ਪਤਾ ਨਹੀਂ ਲੱਗਦਾ ਹਨੇਰੇ 'ਚ।
ਵਧੀਆ। ਇਹ ਤੂੰ ਕਾਲਾ ਵਿਚਾਰਾ ਉਹ ਉਹਦੇ ਗੱਭੇ ਜਾਂਦਾ।
ਚਮਕੌਰ, ਹਾਂ ਉਹ ਗੱਭੇ ਜਾਂਦਾ ਦੇਖ ਲੈ। ਚਮਕੌਰ ਸਾਹਿਬ ਮੇਰੇ ਮੂਹਰੇ ਗਏ ਆ, ਆ ਗਈ ਦੇਖ ਲੈ। ਮੈਂ ਟਰੈਕਟਰ ਐ ਹੌਲੀ ਕਰ ਲਿਆ ਜਮਾਂ ਹੀ, ਹਲੀ ਪਾਸੇ ਨਹੀਂ ਹੋਈ ਦੇਖ ਲੈ।
ਹਾਂ
ਆ ਬਾਈ ਜੀ ਨੇ ਹੋਏ ਹੋਏ ਕਰਕੇ ਪਰੇ ਕਰੀ ਤਾਂ ਟਰੈਕਟਰ ਲਿਖਾਇਆ। ਚੱਲੀਏ ਫੋਨ ਕਰਨ ਨੂੰ, ਨੰਬਰ ਆਜੂ।
ਹੂੰ
ਕਿੰਨੀ ਕੁ ਟਰਾਲੀ ਪੁੱਛਿਆ ਤਾਂ?
ਉਹਨੇ ਪਰਚੀ ਨਹੀਂ ਦਿੱਤੀ ਹਲੇ ਯਾਰ, ਪਰਚੀ ਦੇ ਕੇ ਪਤਾ ਲੱਗੂ ਵੀ ਕਿੰਨਾ ਨੰਬਰ ਲੱਗਾ।
ਅੱਛਾ, ਇੱਕ ਨੇ ਉਹ ਦੱਸਿਆ ਨਹੀਂ ਹੈ ਵੀ ਕਿੰਨੀ ਕੁ ਟਰਾਲੀ ਹੈ ਨਾ।
ਮੈਨੂੰ ਲੱਗਦੀ ਇੱਕ ਸੌ ਦਸ ਕੁ ਟਰਾਲੀ ਆ,
ਅੱਛਾ,
ਬਾਕੀ ਦੇਖਦੇ
ਕੱਲ੍ਹ ਨੂੰ ਮੈਂ ਉਹੀ ਦੁਪਹਿਰ ਨੂੰ ਤੱਕ ਵਾਰੀ ਆਊਗੀ ਮੈਂ ਤਾਂ।
ਸਵੇਰੇ ਆ ਜੂਗੇ।
ਹਾਂ ਹਾਂ। ਲਓ ਜੀ, ਹੁਣ ਇੱਥੇ ਸੜਕ ਪਰ ਖੜ੍ਹ ਕੇ ਕੋਈ ਦੇਖਦੇ ਆ ਸਾਧਨ ਘਰ ਜਾਣ ਨੂੰ, ਗੱਡੀ ਗੁੱਡੀ ਦੇਖਦੇ ਆ ਕੋਈ ਜੇ ਮਿਲ ਜਾਵੇ।
ਹੂੰ
ਪਰਚੀ ਸਾਨੂੰ ਹਾਲੇ ਮਿਲੀ ਨਹੀਂ, ਐਂਟਰ ਹੋਣ ਨੂੰ ਰਹਿੰਦੀ। ਅਸਵੀਰ ਪਰਚੀ ਫੜ ਲੂਗਾ, ਨਹੀਂ ਤਾਂ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਟਰਾਲੀ ਹੈ। ਵੈਸੇ ਸੌ ਤੇ ਉੱਪਰੇ ਮੰਮੀ ਹੋਊਗੀ ਹੈ ਨਾ। ਜੇ ਮੰਮੀ ਬਹੁਤ ਟਰਾਲੀਆਂ ਆ ਰਹੀਆਂ ਹੈ ਨਾ ਜਦ, ਹਾਂ ਜਾਂ ਸਪਲਾਈ ਨਿਕਲਦੀ ਹੈ ਨਾ।
ਉਹ ਹੋਣੀ ਮੂਹਰੇ ਬਹੁਤ ਆ ਗਈਆਂ ਸਵੇਰੇ ਪੱਚੀ ਤੀਹ ਕੁ
ਅੱਛਾ, ਜੇ ਕਿਤੇ ਆਪਾਂ ਜੇ ਵਿਆਹ ਨਾ ਜਾਣਾ ਹੁੰਦਾ, ਸਪਲਾਈ ਨਿਕਲਦੀ ਸਾਰੇ ਤੁਸੀਂ ਆ ਜਾਂਦੇ, ਮੈਂ ਤੁਸੀਂ ਹੁਣ ਨੂੰ ਨੇੜੇ ਗੇਟ 'ਚ ਹੋ ਜਾਣਾ ਦਾ। ਚਲੋ ਕੋਈ ਨਹੀਂ, ਨੰਬਰ ਤਾਂ ਆ ਕੇ ਹੀ ਲੱਗਦਾ, ਜਾਂ ਮਰਜ਼ੀ ਆ ਜਾ, ਤੇ ਸਵੇਰੇ ਆ ਜਾ, ਸ਼ਾਮ ਨੂੰ ਆ ਜਾ।
ਕਰ ਲਓ ਐਂਟਰੀ, ਇੱਧਰ ਜਾਮ ਲੱਗ ਜਾਣਾ ਉਹ।
ਹਾਂ, ਉਹਦੇ ਲੱਗੇ ਕਿਵੇਂ ਟਰਾਲੀਆਂ ਆ ਰਹੀਆਂ, ਉਹ ਦੋ ਹੋਰ ਆ ਗਈਆਂ, ਉਹ ਦੋ ਮਗਰ ਹੋਰ ਆਉਂਦੀਆਂ ਏ।
ਲਓ ਜੀ, ਐਂਟਰੀ ਗੇਟ ਪਰ ਗੱਡੀਆਂ ਖੜੀਆਂ, ਇੱਧਰ ਹੋਰ ਆ ਗਈਆਂ। ਹੋਈਏ ਪਾਰ ਸੜਕ ਆਪਾਂ ਫਿਰ ਦੇਖੀਏ ਪਰੇ।
ਹੂੰ, ਚੱਲ।